ਉਹ ਸਭ ਕੁਝ ਕਰੋ ਜੋ ਤੁਸੀਂ ਕਰਨਾ ਚਾਹੁੰਦੇ ਹੋ, ਪਰ ਲਾਲਚ ਨਾਲ ਨਹੀਂ, ਹੰਕਾਰ ਨਾਲ ਵੀ ਨਹੀਂ, ਕਾਮਨਾ ਨਾਲ ਨਹੀਂ ਤੇ ਈਰਖਾ ਨਾਲ ਵੀ ਨਹੀਂ, ਸਗੋਂ ਪ੍ਰੇਮ, ਦਇਆ, ਨਿਮਰਤਾ ਤੇ ਭਰੋਸੇ ਨਾਲ ਕਰੋ। ਅਰਦਾਸ ਤੇ ਸਿਮਰਨ ਇਨਸਾਨ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਰਦਾਸ ਵਿੱਚ ਰੱਬ ਤੁਹਾਡੀ ਗੱਲ ਸੁਣਦਾ ਤੇ ਧਿਆਨ ਸਿਮਰਨ ਦੇ ਵਿੱਚ ਤੁਸੀਂ ਰੱਬ ਦੀ ਗੱਲ ਜਿਹੜੀ ਉਹ ਸੁਣਦੇ ਹੋ। ਜ਼ਿੰਦਗੀ ਵਿੱਚ ਹਰ ਚੀਜ਼ ਕਿਸੇ ਕਾਰਨ ਹੀ ਹੁੰਦੀ ਆ, ਗਲਤ ਹੁੰਦੀ ਆ ਤਾਂ ਅਸੀਂ ਸਹੀ ਦੀ ਕੀਮਤ ਸਮਝ ਸਕੀਏ। ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ। ਕੁਝ ਤੁਹਾਨੂੰ ਅਜਮਾਉਣਗੇ, ਕੁਝ ਤੁਹਾਨੂੰ ਸਿਖਾਉਣਗੇ, ਕੁਝ ਤੁਹਾਡਾ ਇਸਤੇਮਾਲ ਕਰਨਗੇ ਤੇ ਕੁਝ ਤੁਹਾਨੂੰ ਜੀਵਨ ਦਾ ਅਸਲੀ ਮਤਲਬ ਸਮਝਾਉਣਗੇ। ਕਿਵੇਂ ਪਤਾ ਲੱਗੇ ਕਿ ਜ਼ਿੰਦਗੀ ਵਿੱਚ ਆਉਣ ਵਾਲੀ ਮੁਸੀਬਤ ਸਜ਼ਾ ਹੈ ਜਾਂ ਇਮਤਿਹਾਨ? ਜੋ ਮੁਸੀਬਤ ਰੱਬ ਤੋਂ ਦੂਰ ਕਰੇ ਉਹ ਸਜ਼ਾ, ਤੇ ਜਿਹੜੀ ਰੱਬ ਦੇ ਨੇੜੇ ਕਰੇ ਉਹ ਇਮਤਿਹਾਨ ਹੈ। ਜੀਵਨ ਦਾ ਮਿਲਣਾ ਭਾਗਾਂ ਦੀ ਗੱਲ ਹੈ, ਮੌਤ ਦਾ ਆਉਣਾ ਸਮੇਂ ਦੀ ਗੱਲ। ਪਰ ਮੌਤ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਾ ਇਹ ਕਰਮਾਂ ਦੀ ਗੱਲ ਆ। ਚੰਗੇ ਕਰਮਾਂ ਨੂੰ ਬਰਕਰਾਰ ਰੱਖੋ। ਲੋਕਾਂ ਨੂੰ ਚੰਗੇ ਲੋਕਾਂ ਦੀ ਲੋੜ ਆ, ਇਸ ਲਈ ਇਸ ਲੋੜ ਨੂੰ ਤੁਸੀਂ ਜਿਹੜਾ ਉਹ ਪੂਰਾ ਕਰੋ। ਜ਼ਿੰਦਗੀ ਉਹ ਹਿਸਾਬ ਆ ਜਿਹਨੂੰ ਪਿੱਛੋਂ ਜਾ ਕੇ ਸਹੀ ਨਹੀਂ ਕੀਤਾ ਜਾ ਸਕਦਾ, ਇਸ ਲਈ ਅੱਜ ਵਿੱਚ ਹੀ ਸੁਧਾਰ ਕਰੋ। ਪੁਰਾਣੀਆਂ ਗੱਲਾਂ ਨੂੰ ਤਜਰਬੇ ਵਾਂਗ ਵਰਤੋ। ਜੇਕਰ ਤੁਹਾਡੇ ਅੰਦਰ ਆਪਣੇ ਆਪ ਨੂੰ ਬਦਲਣ ਦੀ ਤਾਕਤ ਨਹੀਂ ਆ ਤਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਆ ਕਿ ਤੁਸੀਂ ਆਪਣੇ ਭਾਗਾਂ ਨੂੰ ਜਾਂ ਰੱਬ ਨੂੰ ਦੋਸ਼ ਦਿਓ। ਜਦੋਂ ਰੱਬ ਨੂੰ ਤੁਹਾਡੇ ਨਾਲ ਪਿਆਰ ਹੁੰਦਾ, ਉਹ ਹਮੇਸ਼ਾ ਤੁਹਾਡੇ ਲਈ ਉਹ ਕਰਦਾ ਜੋ ਤੁਹਾਡੇ ਲਈ ਚੰਗਾ ਹੁੰਦਾ ਤੇ ਉਹਨਾਂ ਲੋਕਾਂ ਨੂੰ ਤੁਹਾਡੀ ਜ਼ਿੰਦਗੀ ਤੋਂ ਦੂਰ ਕਰ ਦਿੰਦਾ ਜੋ ਤੁਹਾਡੇ ਲਈ ਠੀਕ ਨਹੀਂ ਹੁੰਦੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵੀ ਇਮਤਿਹਾਨਾਂ ਦਾ ਦੌਰ ਚੱਲ ਰਿਹਾ ਤਾਂ ਸਮਝ ਲੈਣਾ ਕਿ ਰੱਬ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ ਹੈ। ਸੋ ਧੀਰਜ ਨਾਲ ਹਾਲਾਤਾਂ ਦਾ ਸਾਹਮਣਾ ਕਰੋ। ਜਦੋਂ ਬਿਨਾਂ ਕਿਸੇ ਵਜ੍ਹਾ ਤੋਂ ਖੁਸ਼ੀ ਮਹਿਸੂਸ ਕਰੋ ਤਾਂ ਯਕੀਨ ਕਰਿਓ ਕਿ ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਤੁਹਾਡੇ ਲਈ ਦੁਆ ਜ਼ਰੂਰ ਕਰ ਰਿਹਾ। ਕੋਈ ਸਾਡਾ ਬੁਰਾ ਕਰਨਾ ਚਾਹੁੰਦਾ ਤਾਂ ਇਹ ਉਹਦੇ ਕਰਮਾਂ ਵਿੱਚ ਲਿਖਿਆ ਜਾਏਗਾ। ਅਸੀਂ ਕਿਉਂ ਕਿਸੇ ਦਾ ਬੁਰਾ ਸੋਚ ਕੇ ਆਪਣੇ ਕਰਮ ਤੇ ਆਪਣੇ ਸਮਾਂ ਦੋਵਾਂ ਨੂੰ ਖਰਾਬ ਕਰੀਏ? ਜ਼ਿੰਦਗੀ ਵਿੱਚ ਸਾਦਗੀ ਅਪਣਾਓ। ਜਿੰਨੀ ਸਧਾਰਨ ਤੁਹਾਡੀ ਜ਼ਿੰਦਗੀ ਹੋਵੇਗੀ, ਉਨੀਆਂ ਹੀ ਤੁਹਾਡੀਆਂ ਪਰੇਸ਼ਾਨੀਆਂ ਘੱਟ ਹੋਣਗੀਆਂ।
ਸਭ ਤੋਂ ਵਧੀਆ ਨਜ਼ਰ ਉਹ ਹੁੰਦੀ ਆ ਜੋ ਆਪਣੀਆਂ ਕਮਜ਼ੋਰੀਆਂ ਨੂੰ ਦੇਖ ਸਕੇ, ਕਿਉਂਕਿ ਨੀਂਦ ਤਾਂ ਹਰ ਰੋਜ਼ ਖੁੱਲਦੀ ਆ, ਪਰ ਅੱਖਾਂ ਕਦੇ-ਕਦੇ। ਆਪਣੇ ਅੰਦਰਲੇ ਬਚਪਨ ਨੂੰ ਹਮੇਸ਼ਾ ਜਿਉਂਦਾ ਰੱਖੋ, ਕਿਉਂਕਿ ਹੱਦ ਤੋਂ ਵੱਧ ਸਮਝਦਾਰੀ ਜ਼ਿੰਦਗੀ ਨੂੰ ਬੇਰੰਗ ਕਰ ਦਿੰਦੀ ਹੈ। ਸਾਡੀ ਆਰਥਿਕ ਹਾਲਤ ਭਾਵੇਂ ਕਿੰਨੀ ਵੀ ਚੰਗੀ ਕਿਉਂ ਨਾ ਹੋਵੇ, ਪਰ ਜੀਵਨ ਦਾ ਆਨੰਦ ਮਾਣਨ ਲਈ ਮਾਨਸਿਕ ਹਾਲਤ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ। ਕੁਝ ਸਮੱਸਿਆਵਾਂ ਜੋ ਸਾਡੇ ਕੋਲ ਨੇ, ਉਹਨਾਂ ਬਾਰੇ ਸੋਚ ਕੇ ਦੁਖੀ ਹੋਣ ਨਾਲੋਂ ਚੰਗਾ ਏ ਕਿ ਅਸੀਂ ਇਹ ਸੋਚ ਕੇ ਖੁਸ਼ ਰਹੀਏ ਕਿ ਦੁਨੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਨੇ ਜੋ ਸਾਡੇ ਕੋਲ ਨਹੀਂ ਆ। ਆਪਣੀ ਅੰਤਰ ਆਤਮਾ ਨੂੰ ਕਦੇ ਨਾ ਵੇਚੋ। ਇਹੀ ਤਾਂ ਇੱਕ ਚੀਜ਼ ਆ ਜੋ ਤੁਸੀਂ ਇਸ ਸੰਸਾਰ ਵਿੱਚ ਲੈ ਕੇ ਆਏ ਸੀ, ਤੇ ਇਹੀ ਇੱਕ ਚੀਜ਼ ਆ ਜੋ ਤੁਸੀਂ ਇਸ ਸੰਸਾਰ ਤੋਂ ਲੈ ਕੇ ਜਾਓਗੇ। ਕੋਈ ਬਦਲ ਜਾਵੇ ਤਾਂ ਦੁਖੀ ਨਾ ਹੋਇਓ, ਕਿਉਂਕਿ ਬਦਲਣਾ ਤਾਂ ਕੁਦਰਤ ਦਾ ਨਿਜ਼ਮ ਆ। ਜ਼ਿੰਦਗੀ ਵਿੱਚ ਜੇਕਰ ਕੁਝ ਸਮਝ ਨਾ ਆਵੇ ਤਾਂ ਸਭ ਕੁਝ ਪਰਮਾਤਮਾ ਤੇ ਛੱਡ ਦਿਓ। ਪਰਮਾਤਮਾ ਤੋਂ ਕੁਝ ਨਾ ਮੰਗੋ, ਕਿਉਂਕਿ ਉਹ ਜਾਣਦਾ ਹੈ ਤੁਹਾਨੂੰ ਕੀ ਦੇਣਾ ਹੈ। ਬੁਰੇ ਸਮੇਂ ਵਿੱਚ ਇਹ ਨਾ ਸੋਚੋ ਕਿ ਕੌਣ ਸਾਥ ਦੇਵੇਗਾ, ਬਲਕਿ ਇਹ ਸੋਚੋ ਕਿ ਕੌਣ ਸਾਥ ਛੱਡ ਕੇ ਜਾਵੇਗਾ। ਦੁੱਖਾਂ ਦਾ ਮਿਲਣਾ ਬਦਨਸੀਬੀ ਨਹੀਂ ਹੁੰਦੀ ਤੇ ਖੁਸ਼ੀ ਦਾ ਮਿਲਣਾ ਖੁਸ਼ਨਸੀਬੀ ਨਹੀਂ ਹੁੰਦੀ। ਉੱਪਰ ਵਾਲਾ ਦੇ ਕੇ ਅਜਮਾਉਂਦਾ ਵੀ ਆ ਤੇ ਲੈ ਕੇ ਵੀ ਅਜਮਾਉਂਦਾ ਵਾ। ਇਸ ਲਈ ਜਿਸ ਹਾਲਤ ਵਿੱਚ ਹੋ ਤੁਸੀਂ, ਉਹਦੇ 'ਚ ਸ਼ੁਕਰ ਅਦਾ ਕਰਨਾ ਸਿੱਖੋ। ਇੱਕ ਵਿਅਕਤੀ ਬਣ ਕੇ ਨਹੀਂ, ਸਗੋਂ ਸ਼ਖਸੀਅਤ ਬਣ ਕੇ ਜੀਓ, ਕਿਉਂਕਿ ਵਿਅਕਤੀ ਤਾਂ ਇੱਕ ਦਿਨ ਮਰ ਜਾਂਦਾ, ਪਰ ਸ਼ਖਸੀਅਤ ਹਮੇਸ਼ਾ ਜਿਉਂਦੀ ਰਹਿੰਦੀ। ਰੱਬ ਨੂੰ ਉਹ ਅੱਖਾਂ ਬਹੁਤ ਪਸੰਦ ਨੇ ਜੋ ਉਸ ਦੀ ਯਾਦ ਵਿੱਚ ਰੋਈਆਂ ਹੋਣ, ਜੋ ਆਪਣੇ ਕੀਤੇ ਗੁਨਾਹਾਂ ਤੇ ਰੋਈਆਂ ਹੋਣ, ਜੋ ਕਿਸੇ ਦਾ ਦਿਲ ਦੁਖਾ ਕੇ ਸ਼ਰਮਿੰਦਾ ਹੋਈਆਂ ਹੋਣ, ਜੋ ਕਿਸੇ ਬੁਰਾਈ ਨੂੰ ਦੇਖਣਾ ਨਾ ਚਾਹੁੰਦੀਆਂ ਹੋਣ। ਜਦੋਂ ਇਨਸਾਨ ਗਲਤੀ ਕਰਦਾ, ਉਹ ਇੱਧਰ ਉੱਧਰ ਅੱਗੇ ਪਿੱਛੇ ਸਭ ਕੁਝ ਦੇਖ ਲੈਂਦਾ, ਪਰ ਆਪਣੇ ਅੰਦਰ ਤੇ ਉੱਪਰ ਦੇਖਣਾ ਜਿਹੜਾ ਉਹ ਭੁੱਲ ਜਾਂਦਾ ਵਾ। ਕਿਰਪਾ ਦੇ ਮਾਮਲੇ ਵਿੱਚ ਆਪਣੇ ਨਾਲੋਂ ਘੱਟ ਕਿਰਪਾ ਵਾਲੇ ਨੂੰ ਦੇਖੋ, ਸ਼ੁਕਰਗੁਜ਼ਾਰ ਬਣ ਜਾਓਗੇ। ਮੁਸੀਬਤਾਂ ਦੇ ਮਾਮਲੇ ਵਿੱਚ ਆਪਣੇ ਨਾਲੋਂ ਵੱਧ ਮੁਸੀਬਤ ਵਾਲੇ ਨੂੰ ਵੇਖੋ, ਸਬਰ ਕਰਨ ਵਾਲੇ ਬਣ ਜਾਓਗੇ। ਜਦੋਂ ਮੀਂਹ ਪੈਂਦਾ ਹੈ ਤਾਂ ਖਾਲੀ ਪਏ ਘੜੇ ਆਪਣੇ ਆਪ ਭਰ ਜਾਂਦੇ ਨੇ, ਪਰ ਉਹ ਜਿਹੜੇ ਉੱਚੇ ਵੱਡੇ ਟਿੱਲੇ ਹੁੰਦੇ ਉਹ ਸੁੱਕੇ ਰਹਿ ਜਾਂਦੇ। ਆਪਣੇ ਆਪ ਨੂੰ ਖਾਲੀ ਰੱਖੋ, ਕਿਉਂਕਿ ਖਾਲੀ ਝੋਲੀ ਹੀ ਭਰੀ ਜਾਂਦੀ ਆ।
ਪਰਮਾਤਮਾ ਤੋਂ ਇਲਾਵਾ ਕਿਸੇ ਤੋਂ ਉਮੀਦ ਨਾ ਰੱਖੋ ਤੇ ਆਪਣੇ ਕਰਮਾਂ ਤੋਂ ਇਲਾਵਾ ਕਿਸੇ ਤੋਂ ਵੀ ਨਾ ਡਰੋ। ਰੱਬ ਤੇ ਭਰੋਸਾ ਇੱਕ ਬੱਚੇ ਵਾਂਗ ਕਰੋ। ਜਿਵੇਂ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਹਵਾ ਵਿੱਚ ਉਛਾਲਦੀ ਆ ਤਾਂ ਉਹ ਖੁਸ਼ ਹੁੰਦਾ ਹੈ, ਹੱਸਦਾ ਹੈ, ਕਿਉਂਕਿ ਉਹਨੂੰ ਯਕੀਨ ਹੁੰਦਾ ਕਿ ਉਹਦੀ ਮਾਂ ਉਹਨੂੰ ਕਦੇ ਵੀ ਡਿੱਗਣ ਨਹੀਂ ਦੇਵੇਗੀ। ਕਦੇ ਵੀ ਕਿਸੇ ਵੀ ਵਜ੍ਹਾ ਕਰਕੇ ਪਾਪ ਨਾ ਕਰੋ, ਕਿਉਂਕਿ ਵਜ੍ਹਾ ਤਾਂ ਇੱਕ ਦਿਨ ਖਤਮ ਹੋ ਜਾਏਗੀ, ਪਰ ਪਾਪ ਨਹੀਂ। ਹਰ ਨੇਕੀ ਲਈ ਤਕਲੀਫ ਝੱਲਿਆ ਕਰੋ, ਕਿਉਂਕਿ ਤਕਲੀਫਾਂ ਤਾਂ ਇੱਕ ਦਿਨ ਮੁੱਕ ਜਾਣਗੀਆਂ, ਪਰ ਕੀਤੀ ਹੋਈ ਨੇਕੀ ਕਦੇ ਵੀ ਨਹੀਂ। ਪਰਮਾਤਮਾ ਤੋਂ ਸਬਰ ਦੀ ਬਜਾਏ ਸਕੂਨ ਮੰਗੋ, ਕਿਉਂਕਿ ਸਬਰ ਸਭ ਕੁਝ ਗਵਾਉਣ ਦੇ ਬਾਅਦ ਮਿਲਦਾ ਹੈ, ਪਰ ਸਕੂਨ ਪ੍ਰਾਪਤ ਕਰਨ ਲਈ ਕੁਝ ਗਵਾਉਣਾ ਨਹੀਂ ਪੈਂਦਾ। ਮੈਂ ਗੁਨਾਹ ਇਸ ਤਰ੍ਹਾਂ ਕਰਦਾ ਜਿਵੇਂ ਉਹ ਦੇਖ ਹੀ ਨਹੀਂ ਰਿਹਾ, ਤੇ ਉਹ ਮਾਫ ਇਸ ਤਰ੍ਹਾਂ ਕਰ ਦਿੰਦਾ ਜਿਵੇਂ ਉਸਨੇ ਕਦੀ ਦੇਖਿਆ ਹੀ ਨਾ ਹੋਵੇ। ਜਦੋਂ ਵੀ ਆਪਣੀ ਹਸਤੀ ਤੇ ਹੰਕਾਰ ਹੋਵੇ ਤਾਂ ਇੱਕ ਵਾਰੀ ਸ਼ਮਸ਼ਾਨ ਦਾ ਚੱਕਰ ਲਾ ਲਿਆ ਕਰੋ। ਜਦੋਂ ਵੀ ਰੱਬ ਦਾ ਧੰਨਵਾਦ ਕਰਨਾ ਚਾਹੋ ਤਾਂ ਕਿਸੇ ਭੁੱਖੇ ਨੂੰ ਖਾਣਾ ਖਵਾ ਦਿਆ ਕਰੋ। ਜਦੋਂ ਵੀ ਆਪਣੀ ਤਾਕਤ ਤੇ ਗੁਮਾਨ ਹੋਵੇ ਤਾਂ ਇੱਕ ਫੇਰਾ ਬਿਰਧ ਆਸ਼ਰਮ ਦਾ ਲਗਾ ਲਿਆ ਕਰੋ। ਜਦੋਂ ਵੀ ਤੁਹਾਡਾ ਸਿਰ ਸ਼ਰਧਾ ਨਾਲ ਝੁਕਿਆ ਹੋਵੇ ਤਾਂ ਆਪਣੇ ਮਾਪਿਆਂ ਦੇ ਪੈਰ ਦਬਾ ਲਿਆ ਕਰੋ। ਇਨਸਾਨ ਨੂੰ ਸਭ ਤੋਂ ਪਹਿਲਾਂ ਧਨਵਾਨ ਬਣਨ ਦੀ ਤਾਂਘ ਹੁੰਦੀ ਆ, ਫਿਰ ਉਸ ਵਿੱਚ ਸ਼ੋਹਰਤ ਦੀ ਆਸ ਪੈਦਾ ਹੁੰਦੀ, ਫਿਰ ਤਾਕਤ ਦੀ ਲਾਲਸਾ ਜਨਮ ਲੈਂਦੀ ਤੇ ਆਖਰ ਨੂੰ ਉਹ ਸ਼ਾਂਤੀ ਦੀ ਭਾਲ ਵਿੱਚ ਮਿੱਟੀ 'ਚੋਂ ਮਿਲ ਜਾਂਦਾ। ਕਿਨਾਰੇ ਤੇ ਤੈਰਦੀ ਹੋਈ ਲਾਸ਼ ਨੂੰ ਵੇਖ ਕੇ ਇਹ ਸਮਝ ਵਿੱਚ ਆ ਗਿਆ ਕਿ ਬੋਝ ਸਰੀਰ ਦਾ ਨਹੀਂ ਹੁੰਦਾ, ਸਿਰਫ ਸਾਹਾਂ ਦਾ ਹੁੰਦਾ ਹੈ। ਵਕਤ ਨੂੰ ਪੈਦਾ ਕਰਨ ਵਾਲੇ ਨੂੰ ਥੋੜਾ ਵਕਤ ਦੇ ਕੇ ਤਾਂ ਦੇਖੋ, ਤੁਹਾਡਾ ਵਕਤ ਹੀ ਬਦਲ ਜਾਵੇਗਾ। ਕੁਝ ਸਮਾਂ ਇਕੱਲੇ ਬੈਠਿਆ ਕਰੋ, ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਆਪਣੇ ਆਪ ਹੀ ਮਿਲਣ ਲੱਗਣਗੇ। ਤੇਰੀ ਨੇਕੀ ਦਾ ਲਿਬਾਸ ਹੀ ਤੇਰਾ ਬਦਨ ਢੱਕੇਗਾ। ਸੁਣਿਆ ਹੈ ਕਿ ਉੱਪਰ ਵਾਲੇ ਦੇ ਘਰ ਕੱਪੜਿਆਂ ਦੀ ਦੁਕਾਨ ਨਹੀਂ ਹੁੰਦੀ। ਜ਼ਿੰਦਗੀ ਇੱਕ ਸੋਹਣੀ ਕਿਤਾਬ ਆ, ਪਰ ਇਹ ਲਾਜ਼ਮੀ ਨਹੀਂ ਆ ਕਿ ਇਸ ਕਿਤਾਬ ਦੇ ਸਾਰੇ ਪੰਨੇ ਸੋਹਣੇ ਹੋਣ, ਸਾਡੇ ਹਿਸਾਬ ਨਾਲ ਹੋਣ। ਜੇਕਰ ਕੋਈ ਅਜਿਹਾ ਪੰਨਾ ਆ ਜਾਵੇ ਜਿਸ ਵਿੱਚ ਆਰਾਮ ਨਾ ਹੋਵੇ, ਸਕੂਨ ਨਾ ਹੋਵੇ, ਸ਼ਾਂਤੀ ਨਾ ਹੋਵੇ, ਤਾਂ ਸਬਰ ਕਰ ਲੈਣਾ, ਕੁਝ ਪਲ ਬੈਠ ਕੇ ਇਕੱਲੇ ਰੱਬ ਨੂੰ ਯਾਦ ਕਰ ਲੈਣਾ। ਯਕੀਨ ਕਰਿਓ, ਬਹੁਤ ਸਕੂਨ ਮਿਲੇਗਾ। ਹਮੇਸ਼ਾ ਇਹਨਾਂ ਬ੍ਰਾਂਡਡ ਚੀਜ਼ਾਂ ਦੀ ਵਰਤੋਂ ਕਰੋ।
ਬੁੱਲ੍ਹਾਂ ਲਈ ਸੱਚ, ਆਵਾਜ਼ ਲਈ ਅਰਦਾਸ, ਅੱਖਾਂ ਲਈ ਦਇਆ, ਹੱਥਾਂ ਲਈ ਦਾਨ, ਦਿਲ ਲਈ ਪ੍ਰੇਮ, ਹਾਸੇ ਤੇ ਵੱਡਾ ਬਣਨ ਲਈ ਮਾਫੀ। ਜੋ ਮਿਲਿਆ ਉਹਦੇ ਵਿੱਚ ਸਕੂਨ ਲੱਭੋ, ਜੋ ਨਹੀਂ ਮਿਲਿਆ ਉਹ ਤਾਂ ਦਰਦ ਦਿੰਦਾ ਹੀ ਰਹੇਗਾ। ਤਲਾਬ ਹਮੇਸ਼ਾ ਖੂਹ ਤੋਂ ਕਈ ਗੁਣਾ ਵੱਡਾ ਹੁੰਦਾ, ਪਰ ਫਿਰ ਵੀ ਲੋਕ ਖੂਹ ਤੋਂ ਪਾਣੀ ਪੀਂਦੇ ਨੇ, ਕਿਉਂਕਿ ਖੂਹ ਵਿੱਚ ਗਹਿਰਾਈ ਤੇ ਸ਼ੁੱਧਤਾ ਹੁੰਦੀ ਹੈ। ਐਸੇ ਤਰ੍ਹਾਂ ਇਨਸਾਨ ਦਾ ਵੱਡਾ ਹੋਣਾ ਚੰਗੀ ਗੱਲ ਆ, ਪਰ ਉਹਦੀ ਸ਼ਖਸੀਅਤ ਵਿੱਚ ਗਹਿਰਾਈ ਤੇ ਵਿਚਾਰਾਂ ਵਿੱਚ ਸ਼ੁੱਧਤਾ ਹੋਣੀ ਲਾਜ਼ਮੀ ਆ, ਤਾਂ ਹੀ ਉਹ ਮਹਾਨ ਬਣਦਾ। ਜਿਸ ਦਿਨ ਤੁਹਾਨੂੰ ਆਪਣੀ ਕੀਮਤ ਖੁਦ ਪਤਾ ਚੱਲ ਜਾਵੇਗੀ, ਉਸ ਦਿਨ ਤੁਹਾਨੂੰ ਕਿਸੇ ਦੁਆਰਾ ਕੀਤੀ ਪ੍ਰਸ਼ੰਸਾ ਜਾਂ ਨਿੰਦਿਆ ਨਾਲ ਕੋਈ ਫਰਕ ਨਹੀਂ ਪਵੇਗਾ। ਉਸ ਦਿਨ ਤੋਂ ਬਾਅਦ ਤੁਸੀਂ ਆਪਣੇ ਨਾਲ ਖੁਸ਼ ਰਹਿਣਾ ਸਿੱਖ ਜਾਵੋਗੇ। ਸੇਵਾ ਸਭ ਦੀ ਕਰੋ, ਪਰ ਆਸ ਕਿਸੇ ਤੋਂ ਨਾ ਰੱਖੋ, ਕਿਉਂਕਿ ਸੇਵਾ ਦਾ ਸੱਚਾ ਮੁੱਲ ਕੇਵਲ ਰੱਬ ਦੇ ਸਕਦਾ, ਇਨਸਾਨ ਨਹੀਂ। ਬਚਪਨ ਵਿੱਚ ਸਮਾਂ ਹੁੰਦਾ ਹੈ, ਤਾਕਤ ਹੁੰਦੀ ਏ, ਪਰ ਪੈਸਾ ਨਹੀਂ ਹੁੰਦਾ। ਜਵਾਨੀ ਵਿੱਚ ਤਾਕਤ ਹੁੰਦੀ ਆ, ਪੈਸਾ ਹੁੰਦਾ, ਪਰ ਸਮਾਂ ਨਹੀਂ ਹੁੰਦਾ। ਬੁਢਾਪੇ ਵਿੱਚ ਪੈਸਾ ਹੁੰਦਾ, ਸਮਾਂ ਹੁੰਦਾ, ਪਰ ਤਾਕਤ ਨਹੀਂ ਹੁੰਦੀ। ਇਸ ਲਈ ਜ਼ਿੰਦਗੀ ਦੇ ਹਰ ਪਲ ਦਾ ਆਨੰਦ ਲਓ। ਘਾਟਾ ਵਾਧਾ ਘਾਟਾ ਵਾਧਾ ਤਾਂ ਚੱਲਦਾ ਹੀ ਰਹੇਗਾ। ਮੁੱਠੀ ਬੰਨ੍ਹ ਕੇ ਜਨਮ ਲਿਆ ਸੀ, ਹੱਥ ਫੈਲਾ ਕੇ ਜਾਣਾ ਏ। ਇਸ ਧਰਤੀ ਦਾ ਇੱਥੇ ਹੀ ਸਭ ਧਰਿਆ ਧਰਾਇਆ ਰਹਿ ਜਾਣਾ ਏ। ਤੁਹਾਡੇ ਦਿਲ ਵਿੱਚ ਜਿਹੜੇ ਵੀ ਵਿਅਕਤੀ ਪ੍ਰਤੀ ਨਾਰਾਜ਼ਗੀ ਹੋਵੇ, ਉਸ ਨੂੰ ਦਿਲੋਂ ਮਾਫ ਕਰ ਦਿਓ, ਕਿਉਂਕਿ ਮਾਫ ਕਰਨ ਨਾਲ ਤੁਸੀਂ ਕੇਵਲ ਉਸ ਬੰਦੇ ਨੂੰ ਨਹੀਂ, ਸਗੋਂ ਖੁਦ ਨੂੰ ਵੀ ਆਜ਼ਾਦ ਕਰ ਰਹੇ ਹੋ। ਤੁਸੀਂ ਆਪਣੇ ਦਿਲ ਦਿਮਾਗ ਦੋਹਾਂ ਨੂੰ ਆਜ਼ਾਦ ਕਰ ਰਹੇ ਹੋ। ਜੇਕਰ ਤੁਸੀਂ ਮਾਫ ਨਹੀਂ ਕਰੋਗੇ ਤਾਂ ਉਹ ਬੰਦਾ ਹਮੇਸ਼ਾ ਤੁਹਾਡੀ ਸੋਚ ਤੇ ਭਾਰੀ ਰਹੇਗਾ, ਤੁਹਾਡੇ ਦਿਲ ਤੇ ਦਿਮਾਗ ਤੇ ਸਵਾਰ ਰਹੇਗਾ। ਤੁਰਨ ਵਾਲੇ ਪੈਰਾਂ ਵਿੱਚ ਵੀ ਇੱਕ ਵੱਡਾ ਸਬਕ ਆ, ਇੱਕ ਅੱਗੇ ਵਧਦਾ ਤੇ ਇੱਕ ਪਿੱਛੇ ਹੁੰਦਾ, ਪਰ ਨਾ ਅੱਗੇ ਵਾਲੇ ਨੂੰ ਹੰਕਾਰ ਹੁੰਦਾ ਤੇ ਨਾ ਪਿੱਛੇ ਵਾਲੇ ਦਾ ਅਪਮਾਨ ਹੁੰਦਾ, ਕਿਉਂਕਿ ਉਹ ਜਾਣਦੇ ਨੇ ਕਿ ਕੁਝ ਸਮੇਂ ਬਾਅਦ ਸਥਿਤੀ ਬਦਲਣ ਹੀ ਵਾਲੀ ਆ। ਇਹੀ ਤਾਂ ਜ਼ਿੰਦਗੀ ਆ। ਇਨਸਾਨ ਤਿੰਨ ਚੀਜ਼ਾਂ ਲਈ ਬਹੁਤ ਮਿਹਨਤ ਕਰਦਾ: ਮੇਰਾ ਨਾਮ ਚੰਗਾ ਹੋਵੇ, ਮੇਰਾ ਲਿਬਾਸ ਸੋਹਣਾ ਹੋਵੇ, ਮੇਰਾ ਘਰ ਸੋਹਣਾ ਹੋਵੇ। ਪਰ ਜਦੋਂ ਇਨਸਾਨ ਮਰ ਜਾਂਦਾ, ਇਹ ਤਿੰਨੇ ਚੀਜ਼ਾਂ ਸਭ ਤੋਂ ਪਹਿਲਾਂ ਬਦਲਦੀਆਂ ਨੇ। ਨਾਮ ਸਵਰਗਵਾਸੀ ਹੋ ਜਾਂਦਾ, ਲਿਬਾਸ ਕਫਨ ਬਣ ਜਾਂਦਾ ਤੇ ਘਰ ਸ਼ਮਸ਼ਾਨ ਹੋ ਜਾਂਦਾ। ਐਸੇ ਨੂੰ ਕਹਿੰਦੇ ਨੇ ਜ਼ਿੰਦਗੀ ਦਾ ਨਿਜ਼ਮ।
ਰੱਬਾ, ਮੇਰੇ ਤਿੰਨ ਗੁਨਾਹਾਂ ਨੂੰ ਮਾਫ ਕਰੀਂ। ਇਹ ਜਾਣਦੇ ਹੋਏ ਵੀ ਕਿ ਤੂੰ ਸਰਬ ਵਿਆਪੀ ਏਂ, ਮੈਂ ਤੈਨੂੰ ਹਰ ਥਾਂ ਲੱਭਦਾ ਵਾਂ, ਇਹ ਮੇਰਾ ਪਹਿਲਾ ਗੁਨਾਹ ਏ। ਤੂੰ ਸ਼ਬਦਾਂ ਤੋਂ ਪਰੇ, ਪਰ ਮੈਂ ਤੈਨੂੰ ਸ਼ਬਦਾਂ ਦੇ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕਰਦਾ ਵਾਂ, ਇੱਕ ਨਾਮ ਰੱਖਦਾ ਵਾਂ, ਇਹ ਮੇਰਾ ਦੂਜਾ ਗੁਨਾਹ ਏ। ਤੂੰ ਸਰਬ ਜਾਚਕ ਏਂ, ਫਿਰ ਵੀ ਮੈਂ ਤੈਨੂੰ ਆਪਣੀਆਂ ਇੱਛਾਵਾਂ ਦੱਸਦਾ ਵਾਂ, ਉਹਨਾਂ ਨੂੰ ਪੂਰਾ ਕਰਨ ਲਈ ਆਖਦਾ ਵਾਂ, ਇਹ ਮੇਰਾ ਤੀਜਾ ਗੁਨਾਹ ਏ। ਰੱਬਾ, ਮੇਰੇ ਇਹ ਤਿੰਨੇ ਗੁਨਾਹਾਂ ਨੂੰ ਮਾਫ ਕਰ ਦੇਵੀਂ। ਬਿਨਾਂ ਮਹੂਰਤ ਦੇ ਜਨਮ ਲੈ ਕੇ ਜ਼ਿੰਦਗੀ ਭਰ ਸ਼ੁਭ ਮਹੂਰਤ ਦੇ ਚੱਕਰਾਂ ਵਿੱਚ ਫਸਿਆ ਬੰਦਾ ਇੱਕ ਦਿਨ ਬਿਨਾਂ ਕਿਸੇ ਮਹੂਰਤ ਦੇ ਹੀ ਚਲਿਆ ਜਾਂਦਾ ਏ। ਨਾਰਾਜ਼ ਨਾ ਹੋਣਾ ਕਦੇ ਵੀ ਇਹ ਸੋਚ ਕੇ ਕਿ ਕੰਮ ਮੇਰਾ ਪਰ ਨਾਮ ਕਿਸੇ ਹੋਰ ਦਾ ਹੋ ਰਿਹਾ, ਕਿਉਂਕਿ ਘਿਓ ਤੇ ਰੂੰ ਸਦੀਆਂ ਤੋਂ ਜਲ ਰਹੇ ਆ, ਪਰ ਲੋਕ ਕਹਿੰਦੇ ਨੇ ਕਿ ਦੀਵਾ ਬਲ ਰਿਹਾ ਵਾ। ਦੁਆ ਕਦੇ ਵੀ ਸਾਥ ਨਹੀਂ ਜੇ ਛੱਡਦੀ ਤੇ ਬਦਦੁਆ ਕਦੇ ਵੀ ਪਿੱਛਾ ਨਹੀਂ ਜੇ ਛੱਡਦੀ। ਜੋ ਦਿਓਗੇ ਉਹੀ ਵਾਪਸ ਆਵੇਗਾ, ਫਿਰ ਭਾਵੇਂ ਉਹ ਇੱਜ਼ਤ ਹੋਵੇ, ਫਿਰ ਭਾਵੇਂ ਉਹ ਧੋਖਾ ਹੋਵੇ। ਹਰ ਇਨਸਾਨ ਦੀ ਜਿਹੜੀ ਹੈ ਨਾ ਜ਼ਿੰਦਗੀ, ਉਹਦੇ ਵਿੱਚ ਇੱਕ ਸਮਾਂ ਜ਼ਰੂਰ ਅਜਿਹਾ ਹੁੰਦਾ ਜਦੋਂ ਉਹ ਦਿਲ ਦੀਆਂ ਗਹਿਰਾਈਆਂ ਨਾਲ ਮਹਿਸੂਸ ਕਰਦਾ ਕਿ ਇਸ ਦੁਨੀਆ ਵਿੱਚ ਪਰਮਾਤਮਾ ਤੋਂ ਇਲਾਵਾ ਕੋਈ ਵੀ ਆਪਣਾ ਨਹੀਂ। ਸਰੀਰ ਵਿੱਚ ਕੋਈ ਵੀ ਸੁੰਦਰਤਾ ਸਥਿਰ ਨਹੀਂ ਹੁੰਦੀ। ਸਥਿਰ ਸੁੰਦਰਤਾ ਹੁੰਦੀ ਏ ਇਨਸਾਨ ਦੇ ਕਰਮਾਂ ਵਿੱਚ, ਉਹਦੀ ਵਿਚਾਰਾਂ ਵਿੱਚ, ਉਹਦੀ ਬਾਣੀ ਵਿੱਚ, ਉਹਦੇ ਵਿਵਹਾਰ ਵਿੱਚ, ਉਸ ਦੇ ਸੰਸਕਾਰ ਵਿੱਚ ਤੇ ਉਸ ਦੇ ਚਰਿੱਤਰ ਵਿੱਚ। ਜਿਹੜੇ ਇਨਸਾਨ ਦੀ ਜ਼ਿੰਦਗੀ ਵਿੱਚ ਇਹ ਸਭ ਕੁਝ ਹੋਵੇ, ਉਹ ਦੁਨੀਆ ਦਾ ਸਭ ਤੋਂ ਸੁੰਦਰ ਇਨਸਾਨ ਹੁੰਦਾ ਹੈ। ਇੱਕ ਦਿਨ ਜਦੋਂ ਮੈਂ ਰੱਬ ਨੂੰ ਪੁੱਛਿਆ ਕਿ ਮੇਰੇ ਅੰਦਰ ਇਹ ਕਿਹੋ ਜਿਹਾ ਸ਼ੋਰ ਏ, ਉਹ ਹੱਸਿਆ ਤੇ ਕਹਿਣ ਲੱਗਾ, ਚਾਹਤਾਂ ਤੇਰੀਆਂ ਕੁਝ ਹੋਰ ਸੀ, ਪਰ ਰਾਹ ਤੇਰੇ ਕੁਝ ਹੋਰ ਨੇ। ਤੈਨੂੰ ਰੂਹ ਸੰਭਾਲਣੀ ਚਾਹੀਦੀ ਸੀ, ਪਰ ਤੂੰ ਸਿਰਫ ਸੂਰਤ ਸੰਭਾਲਣ ਤੇ ਜ਼ੋਰ ਲਾ ਰਿਹਾ ਏਂ। ਜ਼ਿੰਦਗੀ ਗਣਿਤ ਵਾਂਗ ਏ, ਸਵਾ ਘਟਦੀਆਂ ਜਾਂਦੀਆਂ ਨੇ, ਅਨੁਭਵ ਵੱਧਦੇ ਜਾਂਦੇ ਨੇ। ਅਸੀਂ ਵੱਖ-ਵੱਖ ਤਰੀਕਿਆਂ ਵਿੱਚ ਆਪਣੇ ਹਿਸਾਬ ਕਿਤਾਬ ਬਣਾਉਂਦੇ ਰਹਿੰਦੇ ਹਾਂ, ਗੁਣਾ ਭਾਗ ਕਰਦੇ ਰਹਿੰਦੇ ਹਾਂ, ਜਦ ਕਿ ਜ਼ਿੰਦਗੀ ਦਾ ਆਖਰੀ ਸੱਚ ਸਿਫਰ ਹੈ, ਜ਼ੀਰੋ ਹੈ। ਮਸਤਕ ਨੂੰ ਥੋੜ੍ਹਾ ਝੁਕਾ ਕੇ ਵੇਖ, ਹੰਕਾਰ ਮਰ ਜਾਵੇਗਾ। ਅੱਖਾਂ ਨੂੰ ਥੋੜ੍ਹਾ ਠੰਡਾ ਕਰਕੇ ਵੇਖ, ਪੱਥਰ ਦਿਲ ਪਿਘਲ ਜਾਏਗਾ। ਦੰਦਾਂ ਨੂੰ ਥੋੜ੍ਹਾ ਆਰਾਮ ਦੇ ਕੇ ਵੇਖ, ਸਿਹਤ ਸੁਧਰ ਜਾਵੇਗੀ। ਜੀਭ ਨੂੰ ਥੋੜ੍ਹਾ ਰੋਕ ਕੇ ਵੇਖ, ਕਲੇਸ਼ ਦਾ ਕਾਰਵਾਂ ਲੰਘ ਜਾਵੇਗਾ। ਇੱਛਾਵਾਂ ਨੂੰ ਥੋੜ੍ਹਾ ਘਟਾ ਕੇ ਵੇਖ, ਖੁਸ਼ੀਆਂ ਦਾ ਸੰਸਾਰ ਵਿਖਾਈ ਦੇਵੇਗਾ। ਸਮੁੰਦਰ ਅੱਜ ਵੀ ਉਹਦੀ ਮਿਸਾਲ ਦਿੰਦਾ ਏ ਜੋ ਨੇਕੀਆਂ ਕਰਕੇ ਉਹਨੂੰ ਦਰਿਆ ਵਿੱਚ ਸੁੱਟ ਦਿੰਦਾ ਏ।
ਆਪਣੀ ਭੁੱਖ ਦਾ ਦੋਸ਼ ਰੱਬ ਨੂੰ ਨਾ ਦਿਓ, ਉਹ ਤਾਂ ਮਾਂ ਦੇ ਪੇਟ ਵਿੱਚ ਵੀ ਬੱਚਿਆਂ ਨੂੰ ਪਾਲ ਦਿੰਦਾ ਏ। ਮਨ ਨੂੰ ਐਸਾ ਰੱਖੋ ਕਿ ਕਿਸੇ ਨੂੰ ਬੁਰਾ ਨਾ ਲੱਗੇ। ਦਿਲ ਨੂੰ ਐਸਾ ਰੱਖੋ ਕਿ ਤੁਸੀਂ ਕਿਸੇ ਨੂੰ ਦੁਖੀ ਨਾ ਕਰੋ। ਰਿਸ਼ਤਾ ਐਸਾ ਰੱਖੋ ਜਿਹਦਾ ਅੰਤ ਨਾ ਹੋਵੇ। ਜ਼ਿੰਦਗੀ ਵਿੱਚ ਹਰ ਕੋਈ ਕਿਸੇ ਨਾ ਕਿਸੇ ਤੇ ਭਰੋਸਾ ਕਰਕੇ ਜਿਉਂਦਾ ਏ। ਹਮੇਸ਼ਾ ਇਹੀ ਕੋਸ਼ਿਸ਼ ਕਰੋ ਕਿ ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਨਾ, ਉਹਨਾਂ ਦਾ ਵਿਸ਼ਵਾਸ ਕਦੇ ਨਾ ਟੁੱਟੇ। ਆਪਣੇ ਚਰਿੱਤਰ ਦੀ ਹਮੇਸ਼ਾ ਸੰਭਾਲ ਕਰੋ, ਕਿਉਂਕਿ ਚਰਿੱਤਰ ਦੀ ਉਮਰ ਤੁਹਾਡੀ ਉਮਰ ਤੋਂ ਕਈ ਵਧੀਕ ਹੁੰਦੀ ਏ। ਤੁਸੀਂ ਇਸ ਦੁਨੀਆ ਤੋਂ ਵੀ ਚਲੇ ਜਾਓਗੇ, ਪਰ ਤੁਹਾਡੀ ਯਾਦ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਰਹੇਗੀ। ਸਕੂਨ ਨੂੰ ਲੱਭਣ ਦੀ ਕੋਸ਼ਿਸ਼ ਨਾ ਕਰੋ, ਸਕੂਨ ਨੂੰ ਵੰਡਣ ਦੀ ਕੋਸ਼ਿਸ਼ ਕਰੋ। ਸਕੂਨ ਆਪਣੇ ਆਪ ਹੀ ਮਿਲ ਜਾਏਗਾ। ਚਾਰ ਦਿਨਾਂ ਦੀ ਜ਼ਿੰਦਗੀ ਏ, ਹੱਸ ਕੇ ਖੇਡ ਕੇ ਬਿਤਾ ਲਓ। ਕਦੇ ਕਿਸੇ ਦਾ ਦਿਲ ਨਾ ਦੁਖਾਓ। ਸਭ ਦੇ ਦੁੱਖ ਸੁੱਖ ਚੋਂ ਸ਼ਾਮਲ ਹੋ ਜਾਓ। ਕੁਝ ਵੀ ਨਾਲ ਨਹੀਂ ਜਾਣਾ, ਸਿਰਫ ਨੇਕੀ ਦੇ ਸੇਵਾ ਕਰ।